ਇੱਕ ਪੱਤਰ ਰੱਖਣ ਲੈਣਾ ਗੁਰੂ ਘਰ ਦੀ ਹੈਗਾ ਇਲਾਕੇ ਦਾ।
ਸਾਡਾ ਇਹ ਜਿਹੜਾ ਮੰਗ ਪੱਤਰ ਹੈ, ਇਹ ਇਹਦਾ ਵੀ ਜਿਹੜੀ ਪੇਪਰ ਮਿਲ ਹੈ ਉਹਦੀ ਸੁਆਹ ਉੜਨੀ ਆ, ਉਹਦੇ ਬਦਬੂ ਆਉਣੀ ਆ, ਉਹ ਗੁਰੂ ਘਰਾਂ ਦੇ ਵਿੱਚੋਂ ਨਹੀਂ ਬਾਣੀ ਨਹੀਂ ਪੜ੍ਹੀ ਜਾਣੀ ਹੈਗੀ। ਇਹ ਸਾਰਾ ਕੁਝ ਦੱਸਿਆ ਵੀ ਜਿਹੜਾ ਝੂਠ ਹੈ ਜਾਂ ਫੋਟੋਆਂ ਲੱਗੀਆਂ ਹੋਈਆਂ ਨਾਲ ਜੀ। ਅਸੀਂ ਕੋਈ ਖਾਲੀ ਇੰਨੀ ਘਬਰਾਹਟ ਕਾਹਦੀ ਹੈ ਜੀ ਪ੍ਰਸ਼ਾਸਨ ਦੇ ਵਿੱਚ?
ਜੇ ਆਮ ਘਰਾਂ ਦਾ ਆਮ ਘਰਾਂ ਦਾ ਮੁੱਖ ਮੰਤਰੀ ਨਹੀਂ ਮਿਲ ਸਕਦਾ, ਫਿਰ ਰਾਜ ਦਰਬਾਰੇ ਕਿੱਥੇ ਮਿਲਣਗੇ?
ਮਤਲਬ ਕਿਹੜੀ ਚੀਜ਼ ਦੀ ਘਬਰਾਹਟ ਆ ਵੀ ਸਾਡਾ ਕੋਈ ਉਹ ਚੀਜ਼ ਹੈ ਵੀ ਗੱਲ ਕਿਹਾ ਵੀ ਕੋਈ ਸਾਨੂੰ ਘੱਟੋ ਘੱਟ ਇਹ ਤਾਂ ਦਿੱਤਾ ਜਾਵੇ ਕੋਈ ਗੱਲ।
ਹਾਂ, ਧੱਕੇ ਮਾਰ ਕੇ ਕੱਢਤਾ ਜੀ ਉੱਥੇ ਦੇ।
ਹਾਂਜੀ, ਘੱਟੋ ਘੱਟ ਕਮੇਟੀ ਨੂੰ ਮਿਲਣ ਦਿੱਤਾ ਜਾਵੇ।
ਸਾਨੂੰ ਜਨਾਬ ਧੱਕੇ ਕਾਹਤੋਂ ਮਾਰ ਰਹੇ ਨੇ?
ਅਸੀਂ ਆਪਣੀ ਗੱਲ ਰੱਖਦੀ ਮੁੱਖ ਮੰਤਰੀ ਸਾਹਿਬ ਕੋਲ, ਸਾਨੂੰ ਧੱਕੇ ਮਾਰੀ ਜਾਂਦੇ ਹੋ।
ਅਸੀਂ ਕੱਲ ਸੈਂਟਰ ਦੇ ਮਿਨਿਸਟਰ ਨੂੰ ਐਨ ਵਧੀਆ ਮਿਲ ਕੇ ਆਏ ਜੀ, ਅੱਜ ਧੱਕੇ ਮਾਰ ਕੇ ਬਾਹਰ ਕੱਢਤਾ ਜੀ ਸਰ ਸਾਨੂੰ।
ਅਸੀਂ ਦੱਸੀ ਜਾਂਦੇ, ਅਸੀਂ ਸੈਂਟਰ ਦੇ ਵਜ਼ੀਰ ਕੋਲ ਜਾ ਕੇ ਆਏ ਜੀ ਕੱਲ। ਤੁਸੀਂ ਗੱਲ ਛੱਡ ਦਿਓ, ਕਿੰਨੇ ਵਜੇ ਤੱਕ ਕਾਹਨੂੰ ਜੀ?
ਟਾਈਮ ਨਹੀਂ ਮਿਲ ਰਿਹਾ ਜੀ।
ਉਹ ਵੀ ਇਦਾਂ ਹੀ ਆਏ ਨੇ ਕਿਸੇ ਸਮਾਗਮ ਦੇ ਵਿੱਚ, ਆਫਿਸ ਥੋੜਾ ਮਿਲੇ।
ਬਾਕੀਆਂ ਨੂੰ ਮਿਲ ਰਹੇ ਨੇ, ਗੁਲਦਸਤੇ ਮਿਲਣ ਨੂੰ ਟਾਈਮ ਹੈਗਾ ਜੀ। ਗੁਲਦ- ਇੱਕ ਮਿੰਟ, ਗੁਲਦਸਤੇ ਜਨਾਬ,
ਸਰ ਜਿਹੜੇ ਮੇਰੇ ਕਾਕੇ ਗੱਲ ਸੁਣ ਲਓ ਯਾਰ,
ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ, ਇਹ ਤਾਂ ਗੱਲੇ ਗਲਤ ਹੈ ਜੀ।
ਗੁਲਦਸਤੇ ਕਾਹਤੋਂ ਲੈ ਰਹੇ ਫਿਰ? ਆਪਣੇ ਗੁਲਦਸਤਿਆਂ ਵਾਸਤੇ ਟਾਈਮ ਹੈਗਾ, ਇਲਾਕੇ ਦੀ ਮੰਗ ਵਾਸਤੇ ਟਾਈਮ ਨਹੀਂ ਤੁਹਾਡੇ ਕੋਲ।
ਨਹੀਂ, ਅਸੀਂ ਨਹੀਂ ਸਾਨੂੰ ਤੁਸੀਂ ਧੱਕੇ ਮਾਰ ਕੇ ਕਰ ਦਿਓ ਪਾਸੇ, ਤੁਸੀਂ ਸਾਡੇ ਕੋਲ ਡਾਂਗ ਚਲਾ ਕੇ ਪਾਸੇ ਕਰ ਦਿਓ, ਕੋਈ ਨਹੀਂ ਕਰ ਲਓ, ਜੋ ਤੁਹਾਨੂੰ ਆਉਂਦਾ ਤੁਸੀਂ ਕਰੋ ਜੀ।
ਯਾਰ ਇਹ ਕੀ ਤੂੰ ਹਰੇਕ ਜਗ੍ਹਾ ਯਾਰ ਹੈ?
ਉਹ ਜਿਹੜਾ ਦੇਖੋ ਪੁਲਿਸ ਦਾ ਕੰਮ ਕੀ ਹੈ, ਤੁਹਾਡੇ ਜਿਹੜੇ ਹੋਰ ਕੰਮ ਕਰਨ ਵਾਲੇ ਉਹ ਕਰੋ ਤੁਸੀਂ, ਉਹ ਤਾਂ ਤੁਹਾਡੇ ਤੋਂ ਹੁੰਦੇ ਨਹੀਂ, ਉਹ ਤਾਂ ਇਲਾਕੇ ਦੇ ਬੰਦੇ ਲੱਗੇ ਆ ਨਸ਼ਾ ਕਾਬੂ ਕਰਨ।
ਨਹੀਂ, ਗੁਲਦਸਤਿਆਂ ਵਾਸਤੇ ਟਾਈਮ ਹੈਗਾ ਆ, ਮੰਗ ਪੱਤਰ ਵਾਸਤੇ ਨਹੀਂ।
ਠੀਕ ਹੈ ਨਾ ਦੀ ਗੱਲ? ਫੇਰ ਤੁਸੀਂ ਪਰਸਨ ਕਹਿੰਦੇ ਚਮਕੌਰ ਸਾਹਿਬ ਦਾ ਕੌਣ ਯਕੀਨ ਕਰੂਗਾ, ਇਦਾਂ ਕਰੂਗਾ? ਜੇ ਤੁਹਾਨੂੰ ਚਮਕੌਰ ਸਾਹਿਬ ਇੰਨਾ ਹੀ ਬੁਰਾ ਲੱਗਦਾ, ਬਦਲੀ ਕਰਾ ਲਓ ਇੱਥੇ ਤੁਸੀਂ। ਹੋਰ ਅਫਸਰ ਥੋੜੇ ਹੋਰ ਹੋਰ ਲੱਗ ਜੂਗਾ ਐਸਐਚਓ ਕੋਈ।
ਤੁਹਾਨੂੰ ਕੌਣ ਯਕੀਨ ਕਰ ਰਿਹਾ ਉੱਥੇ?
ਤੁਸੀਂ ਤੁਸੀਂ ਕਿਹਾ ਨਹੀਂ ਇੱਥੇ ਪਰਸਨ ਗੁਰੂ ਘਰ ਦੇ ਡਿਊਟੀ ਦੇ ਵਿੱਚ?
ਯਾਰ ਗੱਲ ਉਹ ਇਹਨਾਂ ਹਰੇਕ ਚੀਜ਼ ਦਾ ਮੁੱਦਾ ਬਣਾਇਆ ਕਰ ਆਪਣੇ ਆਪ ਹੈ।
ਨਹੀਂ, ਤੁਸੀਂ ਕਿਹਾ ਨਹੀਂ ਇੱਥੇ ਵੀ ਪਰਸਨਲ ਚਮਕੌਰ ਸਾਹਿਬ ਦਾ ਕੌਣ ਨਹੀਂ ਮੁੱਦਾ ਕੀ ਹੈ? ਤੁਸੀਂ ਕਿਹਾ, ਤੁਸੀਂ ਕਿਹਾ ਨਹੀਂ?
ਚਲੋ ਚਲੋ, ਉਹ ਚਲੋ ਯਾਰ, ਨਹੀਂ ਕਹੇਗਾ, ਨਹੀਂ ਕਿਹਾ।
ਕਹਿ ਦੋ ਗੁਰੂ ਘਰ ਮੂਹਰੇ ਵੀ ਤੁਸੀਂ ਕਿਹਾ ਨਹੀਂ, ਕਿਹਾ ਨਹੀਂ। ਕਮਾਲ ਕਰਤੀ ਜੀ, ਬੱਲੇ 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 ਬੱਲੇ।
ਹਾਂ, ਆ ਜਾਓ ਆ ਜਾਓ ਆ ਜਾਓ।
ਗੁਰੂ ਘਰ ਦੀ ਜਗ੍ਹਾ ਦੇ ਵਿੱਚ ਐਦਾਂ ਨਹੀਂ ਹੁੰਦਾ ਹੁੰਦਾ ਕੋਈ ਗੱਲ ਨਹੀਂ, ਐਦਾਂ ਨਹੀਂ ਗੱਲ ਹੈਗੀ।
ਉਹ ਚਲੋ ਠੀਕ ਹੈ, ਜੇ ਮੈਂ ਕਿਹਾ ਹੀ ਨਹੀਂ ਹੈਗਾ। ਆਓ ਚਲੋ।
ਅਸੀਂ ਕੋਈ ਗਲਤ ਨਹੀਂ, ਮੈਂ ਕਿੱਦਾਂ ਤੁਹਾਡੀ ਮਿੰਨਤਾਂ ਕਰਦਾ ਵੀ ਅਸੀਂ ਤਾਂ ਨਾ ਸਾਨੂੰ ਪੋਲੀਟੀਕਲ ਦੀ ਲੋੜ ਆ, ਨਾ ਅਸੀਂ ਗੱਲ- ਅਸੀਂ ਇਲਾਕੇ ਦੀ ਗੱਲ ਕਰਦੇ ਹਾਂ, ਠੀਕ ਹੈ?
ਓ ਯਾਰ ਮੈਂ ਤਾਂ ਤੁਹਾਨੂੰ ਬੁਲਾਇਆ, ਹੋਰ ਕਿਵੇਂ ਬੁਲਾਉਣਾ ਯਾਰ? ਇਲਾਕੇ ਦੀ ਗੱਲ ਕਰਨ ਬਾਅਦ ਗੁਲਦਸਤੇ ਫੜ ਇੱਧਰ ਆ ਕੇ ਗੱਲ ਕਰ ਯਾਰ ਤੂੰ।
ਅਸੀਂ ਕੋਈ ਗਲਤ ਗੱਲ ਕਰਦੇ ਹਾਂ? ਅਸੀਂ ਤਾਂ ਕੋਈ ਗਲਤ ਨਹੀਂ ਕਰ ਰਹੇ। ਆ ਜਾਓ, ਇੱਧਰ ਆ ਜਾਓ।
ਇੱਕ ਪੱਤਰ ਰੱਖਣ ਲੈਣਾ ਗੁਰੂ ਘਰ ਦੀ ਹੈਗਾ ਇਲਾਕੇ ਦਾ।
ਆ ਸਾਡਾ ਇਹ ਜਿਹੜਾ ਮੰਗ ਪੱਤਰ ਹੈ, ਇਹ ਇਹਦਾ ਵੀ ਜਿਹੜੀ ਪੇਪਰ ਮਿਲ ਹੈ ਉਹਦੀ ਸੁਆਹ ਉੜਨੀ ਆ, ਉਹਦੇ ਬਦਬੂ ਆਉਣੀ ਆ, ਉਹ ਗੁਰੂ ਘਰਾਂ ਦੇ ਵਿੱਚੋਂ ਨਹੀਂ ਬਾਣੀ ਨਹੀਂ ਪੜ੍ਹੀ ਜਾਣੀ ਹੈਗੀ। ਇਹ ਸਾਰਾ ਕੁਝ ਦੱਸਿਆ ਵੀ ਜਿਹੜਾ ਝੂਠ ਹੈ ਜਾਂ ਫੋਟੋਆਂ ਲੱਗੀਆਂ ਹੋਈਆਂ ਨਾਲ ਜੀ। ਅਸੀਂ ਕੋਈ ਖਾਲੀ ਇੰਨੀ ਘਬਰਾਹਟ ਕਾਹਦੀ ਹੈ ਜੀ ਪ੍ਰਸ਼ਾਸਨ ਦੇ ਵਿੱਚ?
ਜੇ ਆਮ ਘਰਾਂ ਦਾ ਆਮ ਘਰਾਂ ਦਾ ਮੁੱਖ ਮੰਤਰੀ ਨਹੀਂ ਮਿਲ ਸਕਦਾ, ਫਿਰ ਰਾਜ ਦਰਬਾਰੇ ਕਿੱਥੇ ਮਿਲਣਗੇ?
ਮਤਲਬ ਕਿਹੜੀ ਚੀਜ਼ ਦੀ ਘਬਰਾਹਟ ਆ ਵੀ ਸਾਡਾ ਕੋਈ ਉਹ ਚੀਜ਼ ਹੈ ਵੀ ਗੱਲ ਕਿਹਾ ਵੀ ਕੋਈ ਸਾਨੂੰ ਘੱਟੋ ਘੱਟ ਇਹ ਤਾਂ ਦਿੱਤਾ ਜਾਵੇ ਕੋਈ ਗੱਲ।
ਹਾਂ, ਧੱਕੇ ਮਾਰ ਕੇ ਕੱਢਤਾ ਜੀ ਉੱਥੇ ਦੇ।
ਹਾਂਜੀ, ਘੱਟੋ ਘੱਟ ਕਮੇਟੀ ਨੂੰ ਮਿਲਣ ਦਿੱਤਾ ਜਾਵੇ।
ਸਾਨੂੰ ਜਨਾਬ ਧੱਕੇ ਕਾਹਤੋਂ ਮਾਰ ਰਹੇ ਨੇ?
ਅਸੀਂ ਆਪਣੀ ਗੱਲ ਰੱਖਦੀ ਮੁੱਖ ਮੰਤਰੀ ਸਾਹਿਬ ਕੋਲ, ਸਾਨੂੰ ਧੱਕੇ ਮਾਰੀ ਜਾਂਦੇ ਹੋ।
ਅਸੀਂ ਕੱਲ ਸੈਂਟਰ ਦੇ ਮਿਨਿਸਟਰ ਨੂੰ ਐਨ ਵਧੀਆ ਮਿਲ ਕੇ ਆਏ ਜੀ, ਅੱਜ ਧੱਕੇ ਮਾਰ ਕੇ ਬਾਹਰ ਕੱਢਤਾ ਜੀ ਸਰ ਸਾਨੂੰ।
ਅਸੀਂ ਦੱਸੀ ਜਾਂਦੇ, ਅਸੀਂ ਸੈਂਟਰ ਦੇ ਵਜ਼ੀਰ ਕੋਲ ਜਾ ਕੇ ਆਏ ਜੀ ਕੱਲ। ਤੁਸੀਂ ਗੱਲ ਛੱਡ ਦਿਓ, ਕਿੰਨੇ ਵਜੇ ਤੱਕ ਕਾਹਨੂੰ ਜੀ?
ਟਾਈਮ ਨਹੀਂ ਮਿਲ ਰਿਹਾ ਜੀ।
ਉਹ ਵੀ ਇਦਾਂ ਹੀ ਆਏ ਨੇ ਕਿਸੇ ਸਮਾਗਮ ਦੇ ਵਿੱਚ, ਆਫਿਸ ਥੋੜਾ ਮਿਲੇ।
ਬਾਕੀਆਂ ਨੂੰ ਮਿਲ ਰਹੇ ਨੇ, ਗੁਲਦਸਤੇ ਮਿਲਣ ਨੂੰ ਟਾਈਮ ਹੈਗਾ ਜੀ। ਗੁਲਦ- ਇੱਕ ਮਿੰਟ, ਗੁਲਦਸਤੇ ਜਨਾਬ,
ਸਰ ਜਿਹੜੇ ਮੇਰੇ ਕਾਕੇ ਗੱਲ ਸੁਣ ਲਓ ਯਾਰ,
ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ, ਇਹ ਤਾਂ ਗੱਲੇ ਗਲਤ ਹੈ ਜੀ।
ਗੁਲਦਸਤੇ ਕਾਹਤੋਂ ਲੈ ਰਹੇ ਫਿਰ? ਆਪਣੇ ਗੁਲਦਸਤਿਆਂ ਵਾਸਤੇ ਟਾਈਮ ਹੈਗਾ, ਇਲਾਕੇ ਦੀ ਮੰਗ ਵਾਸਤੇ ਟਾਈਮ ਨਹੀਂ ਤੁਹਾਡੇ ਕੋਲ।
ਨਹੀਂ, ਅਸੀਂ ਨਹੀਂ ਸਾਨੂੰ ਤੁਸੀਂ ਧੱਕੇ ਮਾਰ ਕੇ ਕਰ ਦਿਓ ਪਾਸੇ, ਤੁਸੀਂ ਸਾਡੇ ਕੋਲ ਡਾਂਗ ਚਲਾ ਕੇ ਪਾਸੇ ਕਰ ਦਿਓ, ਕੋਈ ਨਹੀਂ ਕਰ ਲਓ, ਜੋ ਤੁਹਾਨੂੰ ਆਉਂਦਾ ਤੁਸੀਂ ਕਰੋ ਜੀ।
ਯਾਰ ਇਹ ਕੀ ਤੂੰ ਹਰੇਕ ਜਗ੍ਹਾ ਯਾਰ ਹੈ?
ਉਹ ਜਿਹੜਾ ਦੇਖੋ ਪੁਲਿਸ ਦਾ ਕੰਮ ਕੀ ਹੈ, ਤੁਹਾਡੇ ਜਿਹੜੇ ਹੋਰ ਕੰਮ ਕਰਨ ਵਾਲੇ ਉਹ ਕਰੋ ਤੁਸੀਂ, ਉਹ ਤਾਂ ਤੁਹਾਡੇ ਤੋਂ ਹੁੰਦੇ ਨਹੀਂ, ਉਹ ਤਾਂ ਇਲਾਕੇ ਦੇ ਬੰਦੇ ਲੱਗੇ ਆ ਨਸ਼ਾ ਕਾਬੂ ਕਰਨ।
ਨਹੀਂ, ਗੁਲਦਸਤਿਆਂ ਵਾਸਤੇ ਟਾਈਮ ਹੈਗਾ ਆ, ਮੰਗ ਪੱਤਰ ਵਾਸਤੇ ਨਹੀਂ।
ਠੀਕ ਹੈ ਨਾ ਦੀ ਗੱਲ? ਫੇਰ ਤੁਸੀਂ ਪਰਸਨ ਕਹਿੰਦੇ ਚਮਕੌਰ ਸਾਹਿਬ ਦਾ ਕੌਣ ਯਕੀਨ ਕਰੂਗਾ, ਇਦਾਂ ਕਰੂਗਾ? ਜੇ ਤੁਹਾਨੂੰ ਚਮਕੌਰ ਸਾਹਿਬ ਇੰਨਾ ਹੀ ਬੁਰਾ ਲੱਗਦਾ, ਬਦਲੀ ਕਰਾ ਲਓ ਇੱਥੇ ਤੁਸੀਂ। ਹੋਰ ਅਫਸਰ ਥੋੜੇ ਹੋਰ ਹੋਰ ਲੱਗ ਜੂਗਾ ਐਸਐਚਓ ਕੋਈ।
ਤੁਹਾਨੂੰ ਕੌਣ ਯਕੀਨ ਕਰ ਰਿਹਾ ਉੱਥੇ?
ਤੁਸੀਂ ਤੁਸੀਂ ਕਿਹਾ ਨਹੀਂ ਇੱਥੇ ਪਰਸਨ ਗੁਰੂ ਘਰ ਦੇ ਡਿਊਟੀ ਦੇ ਵਿੱਚ?
ਯਾਰ ਗੱਲ ਉਹ ਇਹਨਾਂ ਹਰੇਕ ਚੀਜ਼ ਦਾ ਮੁੱਦਾ ਬਣਾਇਆ ਕਰ ਆਪਣੇ ਆਪ ਹੈ।
ਨਹੀਂ, ਤੁਸੀਂ ਕਿਹਾ ਨਹੀਂ ਇੱਥੇ ਵੀ ਪਰਸਨਲ ਚਮਕੌਰ ਸਾਹਿਬ ਦਾ ਕੌਣ ਨਹੀਂ ਮੁੱਦਾ ਕੀ ਹੈ? ਤੁਸੀਂ ਕਿਹਾ, ਤੁਸੀਂ ਕਿਹਾ ਨਹੀਂ?
ਚਲੋ ਚਲੋ, ਉਹ ਚਲੋ ਯਾਰ, ਨਹੀਂ ਕਹੇਗਾ, ਨਹੀਂ ਕਿਹਾ।
ਕਹਿ ਦੋ ਗੁਰੂ ਘਰ ਮੂਹਰੇ ਵੀ ਤੁਸੀਂ ਕਿਹਾ ਨਹੀਂ, ਕਿਹਾ ਨਹੀਂ। ਕਮਾਲ ਕਰਤੀ ਜੀ, ਬੱਲੇ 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 ਬੱਲੇ।
ਹਾਂ, ਆ ਜਾਓ ਆ ਜਾਓ ਆ ਜਾਓ।
ਗੁਰੂ ਘਰ ਦੀ ਜਗ੍ਹਾ ਦੇ ਵਿੱਚ ਐਦਾਂ ਨਹੀਂ ਹੁੰਦਾ ਹੁੰਦਾ ਕੋਈ ਗੱਲ ਨਹੀਂ, ਐਦਾਂ ਨਹੀਂ ਗੱਲ ਹੈਗੀ।
ਉਹ ਚਲੋ ਠੀਕ ਹੈ, ਜੇ ਮੈਂ ਕਿਹਾ ਹੀ ਨਹੀਂ ਹੈਗਾ। ਆਓ ਚਲੋ।
ਅਸੀਂ ਕੋਈ ਗਲਤ ਨਹੀਂ, ਮੈਂ ਕਿੱਦਾਂ ਤੁਹਾਡੀ ਮਿੰਨਤਾਂ ਕਰਦਾ ਵੀ ਅਸੀਂ ਤਾਂ ਨਾ ਸਾਨੂੰ ਪੋਲੀਟੀਕਲ ਦੀ ਲੋੜ ਆ, ਨਾ ਅਸੀਂ ਗੱਲ- ਅਸੀਂ ਇਲਾਕੇ ਦੀ ਗੱਲ ਕਰਦੇ ਹਾਂ, ਠੀਕ ਹੈ?
ਓ ਯਾਰ ਮੈਂ ਤਾਂ ਤੁਹਾਨੂੰ ਬੁਲਾਇਆ, ਹੋਰ ਕਿਵੇਂ ਬੁਲਾਉਣਾ ਯਾਰ? ਇਲਾਕੇ ਦੀ ਗੱਲ ਕਰਨ ਬਾਅਦ
ਅਸੀਂ ਕੋਈ ਗਲਤ ਗੱਲ ਕਰਦੇ ਹਾਂ?
ਇੱਧਰ ਆ ਕੇ ਗੱਲ ਕਰ ਯਾਰ ਤੂੰ।
ਅਸੀਂ ਤਾਂ ਕੋਈ ਗਲਤ ਨਹੀਂ ਕਰ ਰਹੇ। ਆ ਜਾਓ, ਇੱਧਰ ਆ ਜਾਓ।